ਤੇ ਅੱਜ ਜਿਹੜੇ ਸਾਡੀ ਸਿੱਖ ਕੌਮ ਦੇ ਆਗੂ, ਜਿਵੇਂ ਡੇਰੇਦਾਰ ਨਾਨਕਸਰੀਏ ਲੈ ਲਓ, ਆਹ ਨਿਹੰਗ ਜਥੇਬੰਦੀਆਂ ਲੈ ਲਓ, ਆਹ ਹਰਨਾਮ ਸਿੰਘ ਧੁੰਮਾ ਲੈ ਲਓ, ਆਹ ਬੰਤੇ ਵਰਗੇ ਹੋਰ ਸ਼੍ਰੋਮਣੀ ਕਮੇਟੀ ਦੀਆਂ ਚੰਬੜੀਆਂ ਚੋਕਾਂ, ਸੂਬੇ ਸਰਹੰਦ ਨੇ ਜ਼ੋਰ ਲਾ ਲਿਆ, ਮੱਸੇ ਰੰਗੜ ਨੇ ਜ਼ੋਰ ਲਾ ਲਿਆ, ਇੰਦਰਾ ਗਾਂਧੀ ਨੇ ਜ਼ੋਰ ਲਾ ਲਿਆ, ਅੱਜ ਬਾਦਲ ਪਰਿਵਾਰ ਨੇ ਵੀ ਜ਼ੋਰ ਲਾ ਲਿਆ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ।
ਜੀ ਜੀ ਹੂੰ
ਨਿਹੰਗ ਜਥੇਬੰਦੀਆਂ ਦੇ ਮੁਖੀ ਕਹਾਉਂਦੇ ਨੇ ਕੋਈ ਕੁਝ, ਉਹ ਗੁਲਾਮੀ ਬਾਦਲਾਂ ਦੀ ਕਰਕੇ ਜੀ ਰਹੇ ਨੇ, ਉਹਨਾਂ ਨੂੰ ਆਪਾਂ ਖਾਲਸਾ ਨਹੀਂ ਕਹਿ ਸਕਦੇ। ਸਾਡਾ ਪੈਸਾ ਸਾਡੇ ਹੀ ਗਲਤ ਵਰਤਦੇ ਪਏ ਨੇ। ਇਸ ਕਰਕੇ ਜਿੰਨੇ ਵੀ ਨੇ ਮਸੰਦ ਨੇ ਜਿਹੜੇ ਗੁਰੂ ਸਾਹਿਬ ਜੀ ਨੇ ਕੜਾਹੇ ਦੇ ਵਿੱਚ ਸਾੜੇ ਸੀ, ਇਹ ਬਚੇ ਹੋਏ ਅੱਜ ਗੁਰੂ ਦੀਆਂ ਗੋਲਕਾਂ ਦੇ ਬੈਠੇ ਹੋਏ ਨੇ।
ਜੀ ਬਿਲਕੁਲ ਜੀ।
ਭਾਵੇਂ ਉਹ ਬਾਦਲਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ।
ਗੁਰਚਰਨ ਸਿੰਘ ਗੱਟੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੋ ਨਿਸ਼ਾਨ ਸਿੰਘ ਜੀ।
ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂ ਜੀ ਜੀ ਸਾਰਿਆਂ ਦਾ ਸਵਾਗਤ ਜੀ ਤੁਹਾਡਾ।
ਸੋ ਦਰਸ਼ਕੋ, ਜਿੰਨੇ ਵੀ ਤੁਸੀਂ ਸੁਣਦੇ ਹੋ, ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੇ ਤਿਉਹਾਰ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਗੁਰਚਰਨ ਸਿੰਘ ਗੱਟੀ ਜੀ, ਆਪ ਜੀ ਨੂੰ ਬਹੁਤ-ਬਹੁਤ ਖਾਲਸਾ ਸਾਜਨ ਦਿਵਸ ਦੀਆਂ ਵਧਾਈਆਂ ਜੀ।
ਤੁਹਾਨੂੰ ਵੀ ਨਿਸ਼ਾਨ ਸਿੰਘ ਜੀ ਦੀ ਵਧਾਈਆਂ ਹੋਣ ਗੁਰੂ ਸਾਹਿਬ ਮਹਾਰਾਜ ਜੀ ਦੇ ਉੱਪਰ।
ਦਰਸ਼ਕੋ, ਸਾਡੇ ਨਾਲ ਅੱਜ ਹੈਗੇ ਨੇ ਲਾਈਨ ਤੇ ਗੁਰਚਰਨ ਸਿੰਘ ਗੱਟੀ ਜੀ। ਸੋ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਖਾਲਸਾ ਸਾਜਨਾ ਦਿਵਸ ਅੱਜ ਮਨਾਇਆ ਜਾ ਰਿਹਾ ਬੜੀ ਧੂਮਧਾਮ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਤੇ। ਸੋ ਇਸ ਵੀਡੀਓ ਤੇ ਆਪਣੇ ਕਮੈਂਟ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰਨਾ ਜੀ। ਸੋ ਖਾਲਸਾ ਜੀ, ਗੱਲ ਕਰਦੇ ਹਾਂ ਆਪਾਂ ਵਿਸਾਖੀ ਦੇ ਦਿਹਾੜੇ ਦੀ।
ਹੂੰ
ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਦੀ ਚੋਣ ਕੀਤੀ ਸੀ ਜੀ, ਤੇ ਗਿੱਦੜਾਂ ਤੋਂ ਸ਼ੇਰ ਬਣਾਇਆ ਸੀ ਸਿੱਖ ਕੌਮ ਨੂੰ ਜੀ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ।
ਤੁਹਾਡਾ ਇਸ ਤੇ ਕੀ ਕਹਿਣਾ ਜੀ?
ਹਾਂਜੀ, ਅੱਜ ਦੇ ਦਿਹਾੜੇ ਦੀ ਪਹਿਲੋਂ ਸਾਰੀਆਂ ਹੀ ਗੁਰੂ ਕੇ ਪਿਆਰੀਆਂ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਖਾਲਸਾ ਪ੍ਰਗਟਿਆ, ਪਰ ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ।
ਜੀ ਜੀ
ਜੋ ਸਤਿਗੁਰੂ ਮੌਜ ਦੇ ਵਿੱਚ ਆਏ ਤੇ ਉਹਨਾਂ ਨੇ ਖਾਲਸਾ ਪ੍ਰਗਟ ਕਰ ਦਿੱਤਾ।
ਜੀ ਜੀ
ਹੁਣ ਇਹ ਗੱਲ ਕਈ ਜਿਹੜੇ ਕਹਿਣਗੇ ਵੀ ਇਹ ਐ ਹੀ ਕਹੀ ਜਾਂਦੇ ਸਿੱਖ ਪ੍ਰਗਟਿਓ ਪਰਮਾਤਮਾ ਕੀ ਮੌਜ, ਖਾਲਸਾ ਮੌਜ ਚ ਕਿਵੇਂ ਖਾਲਸਾ ਪ੍ਰਗਟਿਆ ਤੇ ਕਿਵੇਂ ਆ, ਅਗਲੇ ਬੜੇ ਸਵਾਲ ਕਰਨਗੇ।
ਹਾਂਜੀ ਹੂੰ
ਉਹਨਾਂ ਦੇ ਸਵਾਲ ਦਾ ਆਪਾਂ ਜਵਾਬ ਦੇਣੇ ਜਿਹੜੇ ਮਨਬੁੱਧੀ ਲੋਕ ਨੇ।
ਜੀ ਜੀ
ਦੇਖੋ, ਖਾਲਸਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਜਿਆ ਸਾਜਿਆ ਤੇ ਫਿਰ ਨਵਾਜਿਆ ਵੀ।
ਹਾਂ ਹਾਂਜੀ
ਹੁਣ ਇੱਥੇ ਜਿਹੜਾ ਕੋਈ ਵੀ ਧਰਮ ਜਿਹੜੇ ਬਾਕੀ ਬਣੇ ਫਿਰਦੇ ਨੇ ਬਥੇਰੇ ਨੇ, ਪਰ ਉਹਨਾਂ ਨੇ ਸਾਜਿਆ ਤੇ ਨਵਾਜਿਆ ਵਾਲੀ ਗੱਲ ਨਹੀਂ ਹੁੰਦੀ, ਇੱਕ ਚੀਜ਼ ਆਵੇਗੀ।
ਹੂੰ
ਹੁਣ ਇੱਥੇ ਗੁਰੂ ਸਾਹਿਬ ਮਹਾਰਾਜ ਨੇ ਪਹਿਲੋਂ ਖਾਲਸਾ ਸਾਜਿਆ ਫਿਰ ਨਵਾਜਿਆ।
ਜੀ
ਨਵਾਜਣ ਦਾ ਭਾਵ ਸਤਿਗੁਰ ਨੇ ਉਸੇ ਖਾਲਸੇ ਦੇ ਕੋਲੋਂ ਆਪ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਨਵਾਜ ਦਿੱਤਾ ਮੱਲ ਵੀ ਆਪ ਸਤਿਗੁਰ ਨੇ।
ਹਾਂਜੀ
ਜਦ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਪੰਜ ਪਿਆਰਿਆਂ ਨੂੰ, ਸਤਿਗੁਰ ਜੀ ਨੇ ਕਿਹਾ ਵੀ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਤੇ ਪੰਜ ਪਿਆਰਿਆਂ ਨੇ ਆਖਿਆ ਸਤਿਗੁਰ ਤੂੰ ਸਾਡੇ ਸਿਰ ਲਏ ਨੇ, ਤੁਸੀਂ ਕੀ ਅੰਮ੍ਰਿਤ ਦੀ ਬਦਲੇ ਦਿਓਗੇ?
ਜੀ
ਆ ਹੁਣ ਜਿਹੜੇ ਕੱਚੇ ਪਿੱਲੇ ਲੋਕ ਜਿਹੜੇ ਧਰਮ ਦੇ ਉੱਤੇ ਉਂਗਲਾਂ ਚੱਕਦੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਤੇ ਵੇਖਣਾ ਚਾਹੀਦਾ ਵੀ ਇਹ ਧਰਮ ਕਦੇ ਖਤਮ ਹੋਣ ਵਾਲਾ ਨਹੀਂਗਾ।
ਜੀ
ਖਾਲਸਾ ਜੀ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੁੱਛਿਆ ਤਾਂ ਸਤਿਗੁਰ ਜੀ ਨੇ ਆਖਿਆ ਸਿੱਖੋ ਤੁਹਾਡੇ ਲਈ ਮੇਰਾ ਸੀਸ ਹਾਜ਼ਰ ਏ, ਪਰ ਅੰਮ੍ਰਿਤ ਦੇ ਦਿਓ।
ਜੀ
ਇਸ ਅੰਮ੍ਰਿਤ ਦੇ ਬਦਲੇ ਮੈਂ ਆਪਣਾ ਸਾਰਾ ਹੀ ਪਰਿਵਾਰ ਸਿੱਖ ਕੌਮ ਦੇ ਉੱਤੋਂ ਵਾਰ ਦਿਆਂਗਾ।
ਜੀ।
ਗੁਰੂ ਸਾਹਿਬ ਨੇ ਵਾਰਿਆ ਵੀ ਸਿੱਖ ਕੌਮ ਦੇ ਬਦਲੇ।
ਹੂੰ
ਤੇ ਅੱਜ ਜਿਹੜੇ ਸਾਡੀ ਸਿੱਖ ਕੌਮ ਦੇ ਆਗੂ, ਜਿਵੇਂ ਡੇਰੇਦਾਰ ਨਾਨਕਸਰੀਏ ਲੈ ਲਓ, ਆਹ ਨਿਹੰਗ ਜਥੇਬੰਦੀਆਂ ਲੈ ਲਓ, ਆਹ ਹਰਨਾਮ ਸਿੰਘ ਧੁੰਮਾ ਲੈ ਲਓ, ਆਹ ਬੰਤੇ ਵਰਗੇ ਹੋਰ ਸ਼੍ਰੋਮਣੀ ਕਮੇਟੀ ਦੀਆਂ ਚੰਬੜੀਆਂ ਜੋਕਾਂ ਜਿਹੜੀਆਂ ਧਰਮ ਨੂੰ ਖਾਣ ਲੱਗ ਪਈਆਂ, ਸਤਿਗੁਰੂ ਨੇ ਆਪਣਾ ਪਰਿਵਾਰ ਵਾਰ ਦਿੱਤਾ ਸਿੱਖ ਕੌਮ ਬਦਲੇ।
ਜੀ ਜੀ ਜੀ।
ਇਹਨਾਂ ਨੇ ਗੁਰੂ ਸਾਹਿਬ ਜੀ ਦੀਆਂ ਗੋਲਕਾਂ ਹੀ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਇਹਨਾਂ ਨੇ ਆਪਣਾ ਪਰਿਵਾਰ ਪਾਲਣਾ ਸੀ ਗੁਰੂ ਸਾਹਿਬ ਜੀ ਦੇ ਨਾਂ ਤੇ। ਇਹ ਲੋਕਾਂ ਨੇ ਧੰਦਾ ਚਲਾ ਲਿਆ, ਇਹ ਧੰਦੇ ਦੇ ਨਾਲ ਸਿੱਖ ਕੌਮ ਨੂੰ ਗੁੰਮਰਾਹ ਕਰਨ ਦਾ ਯਤਨ ਕਰ ਰਿਹਾ। ਹੁਣ ਪ੍ਰਗਟਿਓ ਖਾਲਸਾ ਪਰਮਾਤਮਾ ਦੀ ਮੌਜ ਦੀ ਜਿਹੜੀ ਮੈਂ ਗੱਲ ਕੀਤੀ ਸੀ ਖਾਲਸਾ ਜੀ, ਪਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟਿਆ।
ਜੀ। ਹਾਂਜੀ।
ਸੂਬੇ ਸਰਹੰਦ ਨੇ ਜ਼ੋਰ ਲਾ ਲਿਆ, ਮੱਸੇ ਰੰਗੜ ਨੇ ਜ਼ੋਰ ਲਾ ਲਿਆ, ਇੰਦਰਾ ਗਾਂਧੀ ਨੇ ਜ਼ੋਰ ਲਾ ਲਿਆ, ਅੱਜ ਬਾਦਲ ਪਰਿਵਾਰ ਨੇ ਵੀ ਜ਼ੋਰ ਲਾ ਲਿਆ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ, ਪਰ ਬਾਦਲ ਹੀ ਖਤਮ ਹੁੰਦੇ ਜਾ ਰਹੇ।
ਜੀ। ਹੂੰ ਜੀ।
ਇਸੇ ਤਰ੍ਹਾਂ ਜਿਹੜੀਆਂ ਹੋਰ ਨੇ ਉਹ ਵੀ, ਖਾਲਸਾ ਕਦੇ ਵੀ ਖਤਮ ਨਹੀਂ ਹੋਏਗਾ। ਇਹ ਖਾਲਸਾ ਪਰਮਾਤਮਾ ਮੌਜ ਦੇ ਵਿੱਚ ਆਇਆ ਤੇ ਉਦੋਂ ਪ੍ਰਗਟਿਆ। ਇਸ ਕਰਕੇ ਮੈਂ ਤਾਂ ਇਹ ਸਾਰਿਆਂ ਸੰਗਤਾਂ ਨੂੰ ਕਹਾਂ ਵੀ ਅੰਮ੍ਰਿਤ ਛਕੋ, ਗੁਰੂ ਕੇ ਸਿੱਖ ਬਣੋ ਤੇ ਜਾਗਤ ਦੇ ਨਾਲ ਵੇਖੋ ਵੀ ਅਸੀਂ ਕਰਨਾ ਕੀ। ਇੱਕ ਗੱਲ ਮੈਂ ਹੋਰ ਦੱਸਣਾ, ਬੜਾ ਭੁਲੇਖਾ ਸਾਨੂੰ।
ਜੀ।
ਅਸੀਂ ਆਪਣਾ ਸ੍ਰੀ ਮੁਕਤਸਰ ਸਾਹਿਬ ਦੀ ਮਾਘੀ ਮਾਘ ਦੇ ਮਹੀਨੇ ਮਨਾਉਣੇ ਆ, ਤੇ ਕਈਆਂ ਨੂੰ ਇਹ ਪਤਾ ਵੀ ਮਾਘ ਦਾ ਮਹੀਨਾ ਜਿਹੜਾ ਹੈ ਉਹ ਮਤਲਬ ਵੀ ਉੱਥੇ ਕੋਈ ਦਿਹਾੜਾ ਹੋਵੇਗਾ ਉਸ ਦਿਨ ਦਾ, ਕੋਈ ਉੱਥੋਂ ਦਾ ਇਤਿਹਾਸ ਹੋਵੇਗਾ, ਪਰ ਉਸ ਦਿਨ ਦਾ ਕੋਈ ਇਤਿਹਾਸ ਨਹੀਂ ਗਾ।
ਹਾਂਜੀ।
ਇਤਿਹਾਸ ਕਿ ਅੱਜ ਦਾ, ਅੱਜ ਦੇ ਦਿਨ ਜਿਹੜਾ ਵਿਸਾਖੀ ਵਾਲੇ ਦਿਨ ਹੀ, ਭਾਵ ਵਿਸਾਖੀ ਦੇ ਅੰਮ੍ਰਿਤ ਗੁਰੂ ਸਾਹਿਬ ਜੀ ਨੇ ਤਿਆਰ ਕੀਤਾ, ਤੇ ਵਿਸਾਖੀ ਵਾਲੇ ਦਿਨ ਹੀ ਜਿਹੜੀ ਸ੍ਰੀ ਮੁਕਤਸਰ ਸਾਹਿਬ ਜਦੋਂ ਸਤਿਗੁਰੂ ਜੀ ਨੇ ਖਾਲਸਾ ਸਾਜ ਦਿੱਤਾ, ਤੇ ਜਦ ਇੱਥੇ ਆਏ ਅਖੀਰਲੀ ਜੰਗ ਕੀਤੀ ਗੁਰੂ ਸਾਹਿਬ ਮਹਾਰਾਜ ਜੀ ਨੇ, ਉਹ ਵਿਸਾਖੀ ਵਾਲੇ ਦਿਨ ਹੀ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਵੀ ਜੰਗ ਹੋਈ।
ਜੀ। ਜੀ ਜੀ।
ਤੇ ਇੱਕ ਹੋਰ ਇੱਥੇ ਤੁਸੀਂ ਅੱਜ ਜਾਓ, ਜਾ ਕੇ ਵੇਖੋ, ਜਾਂ ਕੋਈ ਮੇਰੇ ਵੀਰ ਆਪਣੀ ਆਡੀਓ ਸੁਣਨਗੇ ਤੇ ਉੱਥੇ ਸ੍ਰੀ ਮੁਕਤਸਰ ਸਾਹਿਬ ਜਾਣ, ਸਰੋਵਰ ਦਾ ਸਰੋਵਰ ਦੇ ਪਾਣੀ ਦਾ ਜਿਹੜਾ ਰੰਗ ਉਹ ਲਾਲ ਦੇ ਤਬਦੀਲ ਹੋ ਜਾਂਦਾ ਅੱਜ ਦੇ ਦਿਨ।
ਅੱਛਾ ਜੀ।
ਹਾਂ, ਅੱਜ ਉਹ ਲਾਲ ਹੈ ਸਰੋਵਰ ਦਾ ਰੰਗ, ਮਾਘ ਵਾਲੇ ਮਹੀਨੇ ਵਿੱਚ ਲਾਲ ਨਹੀਂ ਹੋਵੇਗਾ, ਚਿੱਟਾ ਹੋਵੇਗਾ। ਇੱਥੇ ਜੰਗ ਹੋਈ, ਉਹ ਅੱਜ ਵੀ ਗੁਰੂ ਸਾਹਿਬ ਜੀ ਦਾ ਕਰਿਸ਼ਮਾ ਜਿਹੜਾ ਉੱਥੇ ਵਰਤ ਰਿਹਾ। ਇਸ ਕਰਕੇ ਗੁਰੂ ਕੇ ਪਿਆਰੋ, ਗੁਰੂ ਸਾਹਿਬ ਮਹਾਰਾਜ ਜੀ ਨੇ ਜੋ ਖਾਲਸਾ ਸਾਜਿਆ, ਬੜੀਆਂ ਜੰਗਾਂ ਕੀਤੀਆਂ, ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਆਣ ਕੇ ਬਦਲਾ ਲਿਆ। ਇਸ ਕਰਕੇ ਖਾਲਸਾ ਜੀ ਨੇ, ਗੁਰੂ ਸਾਹਿਬ ਮਹਾਰਾਜ ਜੀ ਨੇ ਖਾਲਸਾ ਦੀ ਜਿਹੜਾ ਫੌਜ ਸਾਜੀ, ਇਹ ਨਿਆਰੇਪਨ ਵਾਲੀ ਸੀ, ਕਿਸੇ ਦੇ ਗੁਲਾਮ ਵਾਲੀ ਨਹੀਂ ਸੀ।
ਜੀ।
ਹੁਣ ਜਿਹੜੇ ਕੋਈ ਨਿਹੰਗ ਜਥੇਬੰਦੀਆਂ ਦੇ ਮੁਖੀ ਕਹਾਉਂਦੇ ਨੇ, ਕੋਈ ਕੁਝ, ਉਹ ਗੁਲਾਮੀ ਬਾਦਲਾਂ ਦੀ ਕਰਕੇ ਜੀ ਰਹੇ ਨੇ, ਉਹਨਾਂ ਨੂੰ ਆਪਾਂ ਖਾਲਸਾ ਨਹੀਂ ਕਹਿ ਸਕਦੇ। ਜਿਹੜੀ ਗੁਰੂ ਦੀ ਦਿੱਤੀ ਹੋਈ ਦਸਤਾਰ ਏ, ਉਹ ਕਿਸੇ ਬੰਦੇ ਦੇ ਅੱਗੇ ਝੁਕਾਈ ਜਾ ਰਹੇ ਨੇ, ਜਾਂ ਕਿਸੇ ਬੰਦੇ ਦੇ ਅੱਗੇ ਮੱਥਾ ਟੇਕਦੇ ਪਏ ਨੇ, ਜਾਂ ਕਿਸੇ ਬੰਦੇ ਦੇ ਅੱਗੇ ਨਿਉ ਕੇ ਚੱਲਦੇ ਪਏ ਨੇ।
ਜੀ ਜੀ ਜੀ।
ਇੱਕ ਦਸਤਾਰ ਲਾਹ ਕੇ ਰੱਖ ਦੇਣੀ ਦਾ ਨਿਆਦਰ ਨੀ ਗਾ, ਦਸਤਾਰ ਬੰਨ੍ਹ ਕੇ ਕੜੇ ਲਾ ਕੇ ਉੱਤੇ ਬਾਣਾ ਪਾ ਕੇ ਕਿਸੇ ਬੰਦੇ ਦੇ, ਕਿਸੇ ਵਿਅਕਤੀ ਦੇ ਥੱਲੇ ਚੱਲਣਾ, ਉਹਦੇ ਭੈ ਦੇ ਚੱਲਣਾ, ਉਹਦੇ ਕਹਿਣ ਤੇ ਚੱਲਣਾ, ਉਹ ਵੀ ਬੜੀ ਵੱਡੀ ਨਿਆਦਰੀ ਹੁੰਦੀ।
ਹਾਂਜੀ। ਹੂੰ ਉਹ ਨਰਾਦਰੀ ਹੈ ਜੀ।
ਹਾਂ, ਇਸ ਕਰਕੇ ਬਸ ਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਅੰਮ੍ਰਿਤ ਦੀ ਦਾਤ ਲੈ।
ਗੱਟੀ ਸਾਹਿਬ ਜੀ, ਸ਼ਾਰਟ ਦੇ ਵਿੱਚ ਹੀ ਗੱਲ ਰੱਖਦੇ ਹਾਂ, ਸਵਾਲ ਪੰਜ ਛੇ ਹੈਗੇ ਨੇ।
ਹਾਂ ਹਾਂਜੀ ਹਾਂਜੀ।
ਅਗਲਾ ਸਵਾਲ ਹੈਗਾ ਕਿ ਹੋਲੇ ਮਹੱਲੇ ਤੇ ਸਿੱਖਾਂ ਨੇ ਤਿੰਨ ਹਜ਼ਾਰ ਕਰੋੜ ਦਾ ਲੰਗਰ ਲਗਾਇਆ ਸੀ, ਪਰ ਅਫਸੋਸ ਹੈ ਕਿ ਸਿੱਖਾਂ ਦੇ ਕੋਲ ਨਾ ਤਾਂ ਕੋਈ ਹਸਪਤਾਲ ਹੈ, ਨਾ ਸਕੂਲ ਹੈ, ਨਾ ਯੂਨੀਵਰਸਿਟੀ ਹੈ।
ਹੂੰ
ਕੀ ਕਹਿੰਦੇ ਹੋ?
ਹੂੰ ਬਿਲਕੁਲ ਜੀ, ਇਹ ਹੀ ਨਾ ਜਿਹੜੀ ਜਿਹੜੀ ਇਹ ਸੋਚ ਸੀ, ਜਿਹੜੇ ਸਾਡੇ ਵਿੱਚ ਭਰੂਪੀਏ ਵਾਰਡ ਤੇ ਸਾਡੀ ਦਮਦਮੀ ਟਕਸਾਲ ਖੋਲੀ, ਸ਼੍ਰੋਮਣੀ ਕਮੇਟੀ ਖੋਲੀ, ਨਿਹੰਗ ਜਥੇਬੰਦੀਆਂ ਦੇ ਵਿੱਚ ਡੁਪਲੀਕੇਟ ਆ ਗਏ, ਕੋਈ ਇੱਕਾ ਦੁੱਕਾ ਕੋਈ ਚੰਗੇ ਹੈਗੇ ਨੇ, ਉਹ ਵਿਚਾਰਿਆਂ ਦੀ ਸਾਹ ਨਹੀਂ ਨਿਕਲਣ ਦਿੰਦੇ ਪਏ।
ਹੂੰ ਹਾਂਜੀ।
ਇਸ ਕਰਕੇ ਵੀ ਇਹਨਾਂ ਦਾ ਮਕਸਦ ਵੀ ਸਿੱਖ ਕੌਮ ਅਨਪੜ੍ਹ ਹੀ ਰਹਿ ਜਾਵੇ ਤੇ ਸਾਰਾ ਕੁਛ ਇਹਨਾਂ ਦਾ ਖੋਹ ਕੇ ਤੇ ਪੈਸਾ, ਜਿਹੜੀ ਮੈਂ ਪਹਿਲੋਂ ਗੱਲ ਕਰ ਚੁੱਕਿਆ, ਪੈਸੇ ਦੇ ਲਾਲਚੀ ਬਣ ਗਈ ਸ਼੍ਰੋਮਣੀ ਕਮੇਟੀ। ਇਹ ਧਾਮੀ ਹਰੀ ਧਾਮੀ ਹਰੀ ਬਣ ਗਏ, ਇਹ ਇਹ ਸਾਰਾ ਲੰਗਰਾਂ ਤੇ ਲੱਗ ਪਿਆ।
ਜੀ
ਭਾਵ ਸਿੱਖਾਂ ਦੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਜਾਂ ਹੋਰ ਇਸ ਪਾਸੇ ਦਾ ਧਿਆਨ ਨਹੀਂ ਗਾ, ਜਿੱਧਰ ਚਾਰ ਛਿੱਲੜ ਲੱਗਣੇ ਨੇ ਇਹਨਾਂ ਦੇ ਇਸ ਪਾਸੇ ਧਿਆਨ ਵੀ ਅੱਜ ਵਿਸਾਖੀ ਦਾ ਦਿਹਾੜਾ ਸ੍ਰੀ ਦਮਦਮਾ ਸਾਹਿਬ ਮਨਾਇਆ ਜਾਂਦਾ।
ਜੀ ਹਾਂਜੀ।
ਹੁਣ ਉੱਥੇ ਜਿੰਨਾ ਰੁਪਈਆ ਇਕੱਠਾ ਹੋਣਾ ਦੱਸਣਗੇ ਸ਼ਾਮ ਤੀਕਰ ਜਾਂ ਪਰਸੋਂ ਤੀਕਰ ਕਿ ਇੰਨਾ ਗੁਲਕ ਵਿੱਚ ਵੜਿਆ ਤੇ ਇੰਨਾ ਸਿੱਖਾਂ ਦੇ ਲਾ ਦੇਣਾ, ਉਹ ਸਾ ਇਹਨਾਂ ਨੇ ਆਪ ਹੀ ਉਹ ਖਾ ਜਾਣਾ।
ਹੂੰ ਨਾ ਕਦੀ ਨਹੀਂ ਦੱਸਣਗੇ।
ਤੇ ਮੈਂ ਤਾਂ ਸੰਗਤਾਂ ਨੂੰ ਕਹਿਣਾ ਭਾਈ ਤੁਸੀਂ ਪੈਸਾ ਪਾਉਣਾ ਹੀ ਬੰਦ ਕਰ ਦਿਓ, ਜਦੋਂ ਸਾਡੇ ਤੀਕਰ ਪਹੁੰਚ ਹੀ ਨਹੀਂ ਰਿਹਾ, ਸਾਡਾ ਪੈਸਾ ਸਾਡੇ ਹੀ ਗਲਤ ਵਰਤਦੇ ਪਏ ਨੇ। ਇਸ ਕਰਕੇ ਜਿੰਨੇ ਵੀ ਨੇ ਮਸੰਦ ਨੇ ਜਿਹੜੇ ਗੁਰੂ ਸਾਹਿਬ ਜੀ ਨੇ ਕੜਾਹੇ ਦੇ ਵਿੱਚ ਸਾੜੇ ਸੀ, ਇਹ ਬਚੇ ਹੋਏ ਅੱਜ ਗੁਰੂ ਦੀਆਂ ਗੋਲਕਾਂ ਤੇ ਬੈਠੇ ਹੋਏ ਨੇ।
ਜੀ
ਇਹ ਸਿੱਖ ਨਹੀਂ ਹੈਗੇ, ਇਹ ਸਿੱਖਾਂ ਨੂੰ ਇਹ ਸੋਚ ਦੇ ਨਾਲ ਚੱਲ ਰਹੇ ਨੇ ਵੀ ਸਿੱਖ ਕੌਮ ਖਤਮ ਕਰਾਂਗੇ। ਇਹ ਸਰਕਾਰ ਦੇ ਪਾਲੇ ਹੋਏ ਬੰਦੇ ਨੇ, ਪਰ ਸਰਕਾਰਾਂ ਜਿਹੜੀਆਂ ਸੂਬਾ ਸਰਹੰਦ ਸੀ ਗੁਰੂ ਸਾਹਿਬ ਜੀ ਦੇ ਲਾਲ ਸ਼ਹੀਦ ਕਰਕੇ ਕਹਿੰਦਾ ਵੀ ਮੈਂ ਜਿੱਤ ਲਿਆ ਜੰਗ, ਪਰ ਉੱਥੇ ਹੁਣ ਜਾ ਕੇ ਫਤਿਹਗੜ੍ਹ ਸਾਹਿਬ ਸਤਿਗੁਰੂ ਜੀ ਨੂੰ ਸਜਦੇ ਤਾਂ ਹੁੰਦੇ ਪਏ ਨੇ, ਸੂਬੇ ਸਰਹੰਦ ਦਾ ਨਾਮੋ ਨਿਸ਼ਾਨ ਨਹੀਂ ਗਾ।
ਜੀ
ਜ਼ਕਰੀਆ ਖਾਨ ਲੈ ਲਓ, ਹੋਰ ਅਨੇਕਾਂ ਜਿਹੜੇ ਇਹੋ ਜਿਹੇ ਆਏ, ਵਜੀਦੇ ਵਰਗੇ ਆਏ ਜਾਂ ਇਹ ਜਿਹੜੇ ਖਤਮ ਹੋ ਗਏ।
ਹੂੰ ਬਿਲਕੁਲ ਜੀ।
ਅੱਜ ਸਿੱਖੀ ਦਾ ਫਿਰ ਵੀ ਬੋਲਬਾਲਾ ਹੈ।
ਹੂੰ
ਹਾਂ, ਹੁਣ ਬਾਅਦ 'ਚ ਇੰਦਰਾ ਗਾਂਧੀ ਆਈ, ਇੰਦਰਾ ਗਾਂਧੀ ਦਾ ਵੀ ਕਿੰਨਾ ਕੁ ਨਾਂ ਹੈ, ਕੋਈ ਵੇ ਲੈ ਰਿਹਾ ਉਹਦੀ ਫੋਟੋ। ਅੱਜ ਸੰਤ ਗਿਆਨੀ ਜਰਨੈਲ ਸਿੰਘ ਦੀਆਂ ਲੋਕ ਫੋਟੋਆਂ ਖਰੀਦ ਖਰੀਦ ਕੇ ਆਪਣੀਆਂ ਗੱਡੀਆਂ ਤੇ ਲਾ ਰਹੇ ਨੇ।
ਬਿਲਕੁਲ ਜੀ।
ਭਾਵੇਂ ਉਹ ਬਾਦਲਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਨੇ, ਪਰ ਅੱਜ ਪਿਆਰੋ ਵੇਖ ਲਓ ਉਹ ਸਿੱਖ ਕੌਮ ਜਿਹੜੀ ਸੰਤਾਂ ਦੀਆਂ ਤਸਵੀਰਾਂ ਲਾ ਰਹੀਆਂ, ਤੇ ਬਾਦਲ ਜਿਹਨੇ ਪਿੱਠ 'ਚ ਛੁਰੇ ਮਾਰੇ, ਜਿਹੜਾ ਮਰ ਗਿਆ ਆ ਥੋੜ੍ਹਾ ਚਿਰ ਹੋ ਗਿਆ, ਕਦੇ ਵੇਖਿਆ ਕਿਸੇ ਦੇ ਬੂਹੇ ਦੇ ਅੱਗੇ ਫੋਟੋ ਲੱਗੀ ਉਹ ਬਾਦਲ ਦੀ?
ਜੀ ਹੂੰ ਨਾ।
ਤੇ ਸੰਤ ਗਿਆਨੀ ਜਰਨੈਲ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੀ ਕਿਵੇਂ ਸੋਹਲੇ ਗਾਏ ਜਾਂਦੇ ਨੇ। ਇਹ ਸੱਚ ਜਿਹੜਾ ਹਮੇਸ਼ਾ ਹੀ ਰਹਿੰਦਾ, ਝੂਠ ਜਿਹੜਾ ਉਹ ਸਿਰਫ ਥੋੜ੍ਹਾ ਚਿਰ ਚ ਉਹ ਤੋਂ ਬਾਅਦ ਖਤਮ ਹੋ ਜਾਂਦਾ, ਉਹਦਾ ਬੀਜ ਨਾਸ ਹੀ ਹੋ ਜਾਂਦਾ।
ਜੀ ਜੀ
ਇਹ ਇਸੇ ਤਰ੍ਹਾਂ ਜਿਹੜੇ ਅੱਜ ਵੀ ਲੱਗੇ ਖੜੇ ਨੇ ਇਸ ਤਰੀਕੇ ਨਾਲ ਨਾਸ ਇਹਨਾਂ ਦਾ ਵੀ ਹੋ ਜਾਣਾ, ਇਹਨਾਂ ਵੀ ਨਹੀਂ ਰਹਿਣਾ। ਆ ਪੂਹਲਾ ਨਿਹੰਗ ਸੀ, ਕਿਵੇਂ ਉਹ ਜਾ ਕੇ ਦੋ ਨੌਜਵਾਨਾਂ ਨੇ ਮਾਰ ਦਿੱਤਾ, ਅੱਜ ਉਹ ਪਟਿਆਲਾ ਵਾਹਿਗੁਰੂ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਚਲੋ ਉਹ ਹਸਪਤਾਲ ਖੋਲੀ ਬੈਠੇ ਨੇ। ਇਸ ਤਰ੍ਹਾਂ ਉਹ ਪਤਾ ਨਹੀਂ ਮਹਾਰਾਜ ਨੇ ਕਿਹਦੇ ਕੋਲੋਂ ਸੇਵਾ ਲੈ ਲੈਣੀ। ਆ ਹੁਣ ਇੱਕ ਹੋਰ ਸੀ ਜਿਹੜਾ ਪਾਪੀ ਉਧਰ ਯੂਪੀ 'ਚ, ਉਹਨੇ ਕਿੰਨਾ ਉਹਨੂੰ ਦੋ ਮੋਟਰਸਾਈਕਲ ਤੇ ਆਣ ਕੇ ਚੜਾ ਕੇ ਗੱਡੀ।
ਜੀ
ਇਸ ਕਰਕੇ ਗੁਰੂ ਤਰਸੇਮ ਸਿੰਘ ਸੀ, ਹਾਂ।
ਸਾਹ ਤਰਸੇਮ ਸਿੰਘ ਸੀ ਨਾਂ ਉਹਦਾ।
ਇਸ ਤਰ੍ਹਾਂ ਜਿਹੜਾ ਪਾਪ ਕਰਦਾ ਤੇ ਉਹਦੇ ਤੇ ਇਹਨਾਂ ਨੇ ਵੱਡੀਆਂ ਸੰਸਥਾਵਾਂ ਨੇ ਉਹਨਾਂ ਦੇ ਨਾਲ ਕਰਨਾ ਹੁੰਦਾ ਸੀ ਜੋ ਵੀ ਕਾਰੋਬਾਰ, ਉਹਨਾਂ ਨਾਲ ਇਹਨਾਂ ਦੀਆਂ ਸਾਂਝਾਂ ਨੇ ਤੇ ਸਰਕਾਰ ਦੇ ਨਾਲ ਮਿਲੀ ਭੁਗਤ ਦੇ ਨਾਲ ਸਿੱਖ ਕੌਮ ਨੂੰ ਬਦਨਾਮ ਕਰਨ ਦਾ ਯਤਨ ਕਰ ਰਹੇ।
ਗੁਰਚਰਨ ਸਿੰਘ ਗੱਟੀ ਜੀ, ਅਗਲਾ ਸਵਾਲ ਹੈਗਾ ਕਿ ਖਾਲਸਾ ਦੀ ਸਾਜਨਾ ਦਿਵਸ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਹੋਈ ਸੀ, ਪਰੰਤੂ ਤਲਵੰਡੀ ਸਾਬੋ ਕੇ ਦਮਦਮਾ ਸਾਹਿਬ ਵਿਖੇ ਮਨਾਇਆ ਜਾਂਦਾ, ਪਰ ਕਿਉਂ?
ਹਾਂ, ਬਸ ਇਹਨਾਂ ਨੇ ਆਪਦੀ ਦਿਮਾਗ ਦੀ ਤੋਤੜੀ ਬਣਾ ਕੇ ਤੇ ਇਸ ਤਰ੍ਹਾਂ ਇਹ ਵੈਸੇ ਦੋਵੇਂ ਦਿਹਾੜੇ ਹੀ ਅਨੰਦਪੁਰ ਸਾਹਿਬ ਹੀ ਵਾਹਿਗੁਰੂ ਮਨਾਏ ਜਾਣੇ ਚਾਹੀਦੇ ਸੀ। ਹੋਲਾ ਮਹੱਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹ ਮਤਲਬ ਵੀ ਮਹੱਲਾ ਜਿਹੜਾ ਸੀ ਗੁਰੂ ਸਾਹਿਬ ਨੇ ਕੱਢਿਆ, ਰੰਗ ਪਾਉਣ ਤੋਂ ਵਰਜਿਆ।
ਜੀ। ਹੂੰ।
ਤੇ ਜਿਹੜਾ ਇੱਥੇ ਦਮਦਮਾ ਸਾਹਿਬ ਜੀ ਸਤਿਗੁਰੂ ਜੀ ਦਾ ਦਿਹਾੜਾ ਜੀ, ਜਿੱਥੇ ਗੁਰੂ ਸਾਹਿਬ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਲਿਖਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਗਏ ਨੇ ਹਜ਼ੂਰ ਸਾਹਿਬ ਨੂੰ, ਉਹ ਦਿਹਾੜਾ ਮਨਾਉਣਾ ਚਾਹੀਦਾ ਸੀ ਇੱਥੇ।
ਹਾਂਜੀ। ਜੀ।
ਸਪੂਰਨਤਾ ਦਿਵਸ, ਸਪੂਰਨਾ ਦਿਵਸ ਕਦੇ ਇੱਥੇ ਮਨਾਇਆ ਹੀ ਨੀਗਾ।
ਜੀ।
ਇੱਥੇ ਵਿਸਾਖੀ ਦਾ ਦਿਹਾੜਾ ਮਨਾ ਦਿੱਤਾ। ਤੇ ਇਸ ਵਿਸਾਖੀ ਦੀ ਇਹ ਮਤਲਬ ਵੀ ਇਹ ਜੰਗ ਦੀ ਜਿਹੜੀ ਪਿਆਰੋ ਜਿਹੜਾ ਮਾਘ ਦਾ ਮਹੀਨਾ ਚੁਣ ਲਿਆ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ, ਇੱਥੇ ਮਨਾਉਣਾ ਚਾਹੀਦਾ ਸੀ।
ਜੀ।
ਜਿਹੜਾ ਦਿਹਾੜਾ ਜਦੋਂ ਹੈਗਾ ਸੀ ਉੱਥੇ ਉਦੋਂ ਮਨਾਉਣਾ ਚਾਹੀਦਾ ਸੀ, ਪਰ ਇਹਨਾਂ ਨੇ ਪਤਾ ਨਹੀਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਸਾਰਾ ਕੁਝ ਉਲਟ ਪੁਲਟ ਕਰਤਾ। ਇਹ ਵੀ ਇੱਕ ਸ਼੍ਰੋਮਣੀ ਕਮੇਟੀ ਦੀ ਜਿਹੜੀ ਮਾੜੀ ਹਰਕਤ ਦੇ ਕਾਰਨ ਹੀ ਸਾਰਾ ਕੁਝ ਹੋ ਰਿਹਾ। ਇਹ ਵੈਸੇ ਅਨੰਦਪੁਰ ਸਾਹਿਬ ਹੀ ਮਨਾਉਣਾ ਚਾਹੀਦਾ।
ਜੀ। ਗੱਟੀ ਸਾਹਿਬ ਜੀ, ਅਗਲਾ ਸਵਾਲ ਹੈਗਾ, ਵਿਸਾਖੀ ਵਾਲੇ ਦਿਨ ਰਾਜਨੀਤਿਕ ਕਾਨਫਰੰਸਾਂ ਵੀ ਹੁੰਦੀਆਂ ਨੇ ਦਮਦਮਾ ਸਾਹਿਬ ਵਿਖੇ, ਇਸ ਮੁੱਦੇ ਤੇ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ, ਇਹ ਹੋਣੀਆਂ ਨਹੀਂ ਚਾਹੀਦੀਆਂ। ਅਜੇ ਤਾਂ ਚਲੋ ਕੈਪਟਨ ਸਰਕਾਰ ਆਈ, ਭਾਵੇਂ ਜਿਵੇਂ ਮਰਜ਼ੀ ਸੀ ਉਹਨੇ ਰੋਕਤੀਆਂ, ਉਹਨਾਂ ਨੇ ਨਹੀਂ ਕੀਤੀਆਂ। ਇਹ ਬਾਦਲਾਂ ਨੂੰ ਚਾਹੀਦਾ ਸੀ ਰੋਕਣਾ।
ਲੇਕਿਨ ਫਿਰ ਵੀ ਵਿੱਚ ਵਿੱਚ ਕਈ ਲੋਕ ਹੈਗੇ ਨੇ ਕਾਨਫਰੰਸਾਂ ਕਰਦੇ ਵੀ ਨੇ।
ਇੱਥੇ ਉਹੋ ਜੀ ਮੈਂ ਉਹੀ ਕਹਿ ਰਿਹਾ, ਜਿਹੜੇ ਕਰਦੇ ਨੇ ਬਾਦਲ ਪਰਿਵਾਰ ਨੇ ਨਹੀਂ ਹਟੇ ਨਾ, ਬਾਦਲ ਕੇ ਨਹੀਂ ਕਰਦੇ, ਜਾਂ ਉਹ Simranjit singh mann ਹੈ ਆਪਣੇ ਸੋਹਲੇ ਗਾਈ ਜਾਂਦੇ ਨੇ।
ਹੂੰ।
ਹੋਣਾ ਕੀ ਚਾਹੀਦਾ ਸੀ ਉਸ ਦਿਨ, ਜਿਵੇਂ ਹੁਣ ਅੱਜ ਵਿਸਾਖੀ ਦਾ ਦਿਹਾੜਾ ਹੈ, ਆਹ ਹਰ ਸ਼ਹਿਰ ਦੇ ਵਿੱਚ ਹਰ ਤਰ੍ਹਾਂ ਦੇ ਪੋਸਟਰ ਸੜਕਾਂ ਤੇ ਲੱਗਣੇ ਚਾਹੀਦੇ ਸੀ ਵੀ ਆਹ ਵੇਖੋ ਗੁਰੂ ਸਾਹਿਬ ਦਾ ਇਤਿਹਾਸ ਪੜ੍ਹਦੇ ਲੱਗਦੇ।
ਜੀ। ਹਾਂਜੀ।
ਜਦੋਂ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਨੇ ਪੋਸਟਰ ਲੱਗ ਜਾਂਦੇ ਨੇ, ਤੇ ਗੁਰੂ ਸਾਹਿਬ ਦੇ ਦਿਹਾੜੇ ਤੇ ਲੱਗਦੇ ਹੀ ਕੋਈ ਨਹੀਂ। ਹੁਣ ਦਮਦਮਾ ਸਾਹਿਬ ਅੱਜ ਵਿਸਾਖੀ ਹੈ, ਉੱਥੇ ਕਿੰਨਾ ਕੁ ਪ੍ਰਚਾਰ ਹੋਣਾ, ਇਹਨਾਂ ਦੇ ਅੱਜ ਵੀ ਲੱਗੇ ਹੋਣਗੇ।
ਹੂੰ।
ਹੁਣ ਇਲੈਕਸ਼ਨ ਆਉਂਦਾ ਪਿਆ, ਥਾਂ ਥਾਂ ਤੇ ਲਾ ਦਿੱਤੇ ਹੋਣੇ ਨੇ ਇਹਨਾਂ ਨੇ ਪੋਸਟਰ, ਆ ਜੀ ਉਹ ਸੁਖਬੀਰ ਤੇ ਆ ਫਲਾਣਾ ਜੀ ਢਮਕਾਣਾ ਹੀ, ਆਪਣਾ ਹੀ ਪ੍ਰਚਾਰ ਕਰ ਰਹੇ ਆ, ਗੁਰੂ ਸਾਹਿਬ ਦਾ ਪ੍ਰਚਾਰ ਤਾਂ ਕਰਦੇ ਹੀ ਨਹੀਂ ਗੇ। ਇਹ ਆਪਣਾ ਝੂਠ ਬੋਲਦੇ ਨੇ, ਝੂਠ ਨਹੀਂ ਬੋਲਣਾ ਚਾਹੀਦਾ।
ਜੀ।
ਇਹ ਕਾਨਫਰੰਸਾਂ ਨਹੀਂ ਲੱਗਣੀਆਂ ਚਾਹੀਦੀਆਂ। ਉੱਥੇ ਹਰ ਪੰਡਾਲ ਲਾ ਕੇ ਜਗ੍ਹਾ ਜਗ੍ਹਾ ਤੇ ਢਾਡੀ ਵਾਰਾਂ ਕਥਾ ਵਿਚਾਰਾਂ ਇਹ ਹੋਣੀਆਂ ਚਾਹੀਦੀਆਂ ਨੇ। ਇਹ ਚੀਜ਼ਾਂ ਬੰਦ ਹੀ ਹੋਣੀਆਂ ਚਾਹੀਦੀਆਂ ਨੇ, ਇਹ ਆਪਣੇ ਹਿੱਸੇ 'ਚ ਨਹੀਂ ਆਉਣੀਆਂ ਚਾਹੀਦੀਆਂ ਰਾਜਨੀਤਿਕ ਲੋਕਾਂ ਦੀਆਂ ਕਾਨਫਰੰਸਾਂ ਸਾਡੇ ਧਾਰਮਿਕ ਸਥਾਨਾਂ ਤੇ ਪ੍ਰਗਟ ਹੋਏ ਜੀ।
ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।